ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਚਾਰ ਚਾਰ ਹਜ਼ਾਰ ਰੁਪਏ ਦੀ ਗੱਦਿਆਂ ਦੀ ਜੋੜੀ ਲੈਂਦੇ ਹੋ, ਇੱਥੇ ਆਓ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਗੱਦਿਆਂ ਦੀ ਜੋੜੀ ਲੈ ਜਾਓ।
ਇਹ
ਬ੍ਰਾਂਡਡ ਚੀਜ਼ਾਂ ਦੇ ਰਹੇ ਆ, ਸੌ ਪਰਸੈਂਟ ਸੈਟੀਸਫੈਕਸ਼ਨ ਦੇ ਰਹੇ ਆ, ਬਹੁਤ ਸੁਪਰ ਕੁਆਲਿਟੀ ਆ। ਬਾਜ਼ਾਰ ਦਾ ਰੇਟ ਪੰਜ ਹਜ਼ਾਰ ਪਚਵੰਜਾ ਸੌ, ਚੌਵੀ ਸੌ ਰੁਪਏ ਚ, ਚੌਵੀ ਸੌ ਰੁਪਏ ਚ ਜੋੜੀ ਦੇ ਦਿਆਂਗੇ। ਦੇਖੋ ਜੀ, ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ ਗੱਦਿਆਂ ਦਾ ਇਸ ਵੇਲੇ ਇਹ Comfiwell ਮੈਟਰੈਸ। ਬਾਜ਼ਾਰ 'ਚ ਸੱਤ ਹਜ਼ਾਰ ਰੁਪਏ, ਸਾਡਾ ਰੇਟ ਅਠੱਤੀ ਸੌ ਤੁਹਾਨੂੰ ਅਸੀਂ ਦੇ ਦਿਆਂਗੇ।
ਮੈਨੂੰ ਆਹ ਗੱਦਾ ਪਸੰਦ ਹੈ, ਮੈਨੂੰ ਇਹ ਗੱਦਾ ਖੋਲ ਕੇ ਦਿਖਾਓ ਕਿੱਦਾਂ ਦਾ ਹੈ।
ਹੂੰ ਹੂੰ
ਇਹਦੇ 'ਚ ਕਰਨਾ ਕੁਝ ਨਹੀਂ ਹੈ, ਗੱਦਾ ਸਿੰਪਲੀ ਖੋਲਤਾ ਗਾਹਕ ਦੇ ਸਾਹਮਣੇ ਹੀ, ਉਹ ਅਸੀਂ ਖੋਲ ਦਿੰਦੇ, ਸਾਨੂੰ ਕੋਈ ਡਰ ਨਹੀਂ ਹੈਗਾ ਜੀ, ਚਾਹੇ ਜੋ ਮਰਜ਼ੀ ਮਟੀਰੀਅਲ।
ਅੱਛਾ, ਖੋਲ ਦਿੰਦੇ ਹੋ? ਹੂੰ
ਆਹ ਦੇਖੋ, ਸੇਮ ਉਹੀ ਹਾਈ ਡੈਂਸਿਟੀ ਦਾ ਮਟੀਰੀਅਲ ਉਧਰ ਹੈ, ਥੱਲੇ ਬੌਂਡਡ ਹੈ, ਥੱਲੇ ਪੀ ਐਚ ਡੀ ਹੈ, ਕੋਈ ਲੁਕੋ ਨਹੀਂ।
ਜੀ। ਹੂੰ
ਇਹ ਤਿੰਨ ਚੀਜ਼ਾਂ ਦਾ ਮੇਨ ਮੁੱਲ ਹੈ।
ਹੂੰ
ਜਿੰਨੀ ਹਾਈ ਡੈਂਸਿਟੀ ਕੁਆਲਿਟੀਆਂ ਜਾਂਦੀ ਜਾਣਗੀਆਂ, ਉਦਾਂ ਸੇਮ ਟੂ ਸੇਮ ਇਹ ਮਟੀਰੀਅਲ ਦੀ ਕੋਸਟਿੰਗ ਉੱਪਰ ਥੱਲੇ ਚੱਲਦੀ ਰਹਿੰਦੀ।
ਆ ਦੇਖੋ, ਆਪਣੀ ਮਰਜ਼ੀ ਦਾ ਸਾਈਜ਼ ਲੈ ਕੇ ਤੁਸੀਂ ਇੱਥੋਂ ਬਣਾ ਸਕਦੇ ਹੋ। ਦੇਖੋ, ਨਾਲ ਦੀ ਨਾਲ ਇੱਥੇ ਮਸ਼ੀਨ ਚੱਲਦੀ ਆ, ਗੱਦਾ ਬਣ ਰਿਹਾ ਆ, ਹਰ ਇੱਕ ਤਰ੍ਹਾਂ ਦੀ ਆਪਸ਼ਨ ਤੁਹਾਡੇ ਕੋਲ ਹੈਗੀ ਆ।
ਇਹ ਕੁਆਲਿਟੀ ਅਲੱਗ ਹੈ, ਇਹ ਦਸ ਸਾਲ ਚੱਲਣ ਵਾਲਾ ਗੱਦਾ ਹੈ, ਈਜ਼ੀਲੀ ਦਸ ਸਾਲ ਚੱਲੇਗਾ।
ਠੀਕ ਆ। ਹੂੰ
weight ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਚਾਲੀ ਕਿਲੋ ਦਾ ਗੱਦਾ ਹੈ ਔਰ ਈਜ਼ੀਲੀ ਇਹਦੀ ਪੰਜ ਸਾਲ ਦੀ ਅਸੀਂ ਗਾਰੰਟੀ ਦਿੰਦੇ ਵਿਦ ਬਿੱਲ।
ਜੀ। ਹੂੰ
ਆਹ ਦੇਖੋ weight ਦੇ ਵਿੱਚ ਕਿੰਨਾ ਲਾਈਟ ਹੈਗਾ ਜੀ।
ਜੀ।
ਇਹ ਗੱਦੇ ਦੀ ਕੀਮਤ ਸਿਰਫ ਪਚੱਤਰ ਸੌ ਰੁਪਈਆ।
ਜੇ ਕਿਸੇ ਨੇ ਐਨ ਆਰ I customer ਦੇਖ ਰਹੇ ਆ, ਬਾਹਰਲੇ ਮੁਲਕਾਂ 'ਚ ਮੰਗਵਾਉਣੇ, ਉਹਨਾਂ ਉਹ ਕਿੱਦਾਂ ਸੀ?
ਉਹ ਇਦਾਂ ਹੈ, ਬਾਹਰਲੇ ਮੁਲਕ ਦੇ ਵਿੱਚ ਕੀ ਹੈਗਾ, ਸਭ ਤੋਂ ਜ਼ਿਆਦਾ ਨਾ ਸੌਫਟ ਗੱਦਾ ਵਿਕਦਾ, ਲੇਕਿਨ ਮੇਰੇ ਕੋਲ ਬਹੁਤ ਪੰਜਾਬੀ ਭਰਾ ਆਉਂਦੇ ਆ, ਉਹ ਇੱਥੋਂ ਹਾਰਡ ਬਣਵਾ ਕੇ ਲੈ ਕੇ ਜਾਂਦੇ ਗੱਦਾ ਇਦਾਂ ਦਾ, ਇੰਨਾ ਮੋਟੇ ਹਾਈਟ ਦੇ ਵਿੱਚ, ਕਿਉਂਕਿ ਉੱਥੇ ਬੈੱਡਸ ਕਾਫੀ ਅਲੱਗ ਸਟਾਈਲ ਦੇ ਬਣਦੇ ਆ।
ਹੂੰ ਹੂੰ ਹਾਂਜੀ, ਛੋਟੇ ਹੁੰਦੇ ਥੱਲਿਓਂ।
ਹਾਂਜੀ, ਇੰਨੇ ਮੋਟੇ ਮੋਟੇ ਗੱਦੇ ਬਣ ਕੇ ਜਾਂਦੇ ਆ, ਉਹ ਇਸ ਸਟਾਈਲ ਨਾਲ ਬਣਦੇ ਆ, ਹਾਰਡ ਦੇ ਹਾਰਡ, ਸੌਫਟ ਦੇ ਸੌਫਟ। ਅਗਰ ਰੇਟਸ ਦੇਖੀਏ ਬਾਹਰਲੇ ਹਿਸਾਬ ਨਾਲ ਤੇ ਸਮਝ ਲਓ ਕਿ ਜਿੰਨੇ ਦੇ ਇੱਥੋਂ ਪੰਜ ਗੱਦੇ ਜਾਣੇ, ਉੱਥੇ ਦਾ ਇੱਕ ਗੱਦਾ ਬਣਦਾ।
ਹੂੰ ਦੇਖੋ, ਅਸੀਂ ਗੱਦਿਆਂ ਦੀ ਸਾਡੀ ਫੈਕਟਰੀ ਆ, ਅਸੀਂ ਬੈਸਟ ਪ੍ਰਾਈਸ ਦੇ ਰਹੇ ਆ। ਗੱਦਿਆਂ ਤੋਂ ਇਲਾਵਾ ਤੁਸੀਂ ਬੈੱਡ ਲੈਣੇ ਆ, ਸੋਫੇ ਲੈਣੇ ਆ, ਡਾਈਨਿੰਗ ਟੇਬਲ ਲੈਣੇ ਆ, ਕੋਈ ਵੀ ਸਮਾਨ ਫਰਨੀਚਰ ਤੁਸੀਂ ਲੈ ਸਕਦੇ ਆ। ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੋਂ ਵੀ ਘੱਟ ਰੇਟਾਂ ਤੇ ਅਸੀਂ ਮੁਹੱਈਆ ਕਰਾਉਂਦੇ ਆ।
ਜਿੱਥੇ ਸਾਨੂੰ ਕੁਆਲਿਟੀ 'ਚ ਕੰਪਰੋਮਾਈਜ਼ ਕਰਨਾ ਪਏਗਾ, ਅਸੀਂ ਗਾਹਕ ਦੇ ਅੱਗੇ ਸਤਿ ਸ਼੍ਰੀ ਅਕਾਲ।
ਹੂੰ ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੱਦਿਆਂ ਦੀ ਫੈਕਟਰੀ Comfiwell Mattress JALANDHAR, ਜਿੱਥੇ ਅੱਜ ਤੁਹਾਡੇ ਅਸੀਂ ਕਰਨੇ ਆ ਬਹੁਤ ਵੱਡੇ ਫਾਇਦੇ। ਭਾਵੇਂ ਤੁਸੀਂ ਆਪਣੇ ਘਰ ਬਣਾਉਂਦੇ ਹੋ, ਤੁਸੀਂ ਪੀਜੀ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਹਸਪੀਟਲ ਬਣਾ ਰਹੇ ਹੋ, ਰੇਟ ਬਹੁਤ ਘੱਟ ਦੇਣੇ ਆ। ਗੱਦਿਆਂ ਦੀ ਕੁਆਲਿਟੀ ਵੱਧ ਦਵਾਂਗੇ, ਰੇਟ ਘੱਟ ਦਵਾਂਗੇ। ਅਸੀਂ ਇੱਥੇ ਗੱਦਿਆਂ ਦੇ ਉੱਤੇ ਬਲਡੋਜ਼ਰ ਚਾੜ ਕੇ ਵੀ ਦੇਖ ਲਏ, ਅਸੀਂ ਇੱਥੇ ਕਰੇਨਾਂ ਚਾੜ ਕੇ ਵੀ ਦੇਖ ਲਈਆਂ, ਉਹ ਗੱਦੇ ਪਾਟੇ ਵੀ ਨਹੀਂ, ਗੱਦੇ ਬੈਠੇ ਵੀ ਹੈ ਨਹੀਂ। ਸਰ, ਅੱਜ ਹਨਾ ਬਾਜ਼ਾਰ ਹਿੱਲਣਾ ਚਾਹੀਦਾ, ਅੱਜ ਪਤਾ ਲੱਗੇ ਵੀ ਵਾਕਈ ਫੈਕਟਰੀ ਦਾ, ਦੁਕਾਨ ਦਾ, ਸ਼ੋਰੂਮ ਦਾ ਫਰਕ ਕਿੰਨਾ ਹੁੰਦਾ।
ਚੱਲੇਗਾ ਜੀ,
ਸੋ ਰੇਟ ਵੀ ਦੱਸ ਦਿਓ ਸੁਪਰ ਤੇ ਕੁਆਲਿਟੀ ਵਧੀਆ ਦੇ ਦਿਓ, ਲੋਕ ਖੁਸ਼ ਕਰ ਦਿਓ ਅੱਜ।
ਬਿਲਕੁਲ ਹੋਏਗਾ ਜੀ। ਕੁਆਲਿਟੀ ਕੁਆਲਿਟੀ ਦੇ ਵਿੱਚ ਤਾਂ ਤੁਸੀਂ ਚੈੱਕ ਸਾਰਾ ਕਰ ਚੁੱਕੇ ਹੋ, ਇੱਕ ਇੱਕ ਚੀਜ਼ ਅਸੀਂ ਟੈਸਟ ਕਰਾ ਕੇ ਦਿਖਾਤੀ।
ਹੂੰ ਹਾਂਜੀ।
ਹੁਣ ਆ ਗਿਆ ਰੇਟਿੰਗ ਦੇ ਉੱਤੇ। ਪਹਿਲਾ ਗੱਦੇ ਦਾ ਜੋੜਾ ਲਓ ਜੀ, ਰੇਟ ਮੈਂ ਬੋਲਾਂ ਜਾਂ ਤੁਸੀਂ ਆਪਣਾ ਅੰਦਾਜ਼ਾ ਲਗਾਓਗੇ?
ਜੀ। ਮੈਨੂੰ ਅੰਦਾਜ਼ਾ ਕਿ ਜੀ ਮੈਂ ਤਾਂ ਬਹੁਤ ਦੁਕਾਨਾਂ ਤੇ ਜਾਂਦਾ, ਅੰਦਾਜ਼ੇ ਕੀ ਤੇ ਪੱਕੇ ਹੀ ਆ ਜੀ।
ਹਾਂ ਦੱਸੋ ਦੱਸੋ ਜੀ।
ਆ ਦੇਖੋ, ਆ ਜਿਹੜੀ ਜੋੜੀ ਜਿੱਥੋਂ ਮਰਜ਼ੀ ਬੱਤੀ ਸੌ, ਪੈਂਤੀ ਸੌ, ਚਾਰ ਹਜ਼ਾਰ ਦੀ ਮਿਲ ਜਾਂਦੀ ਹੈ, ਕੋਈ ਬਹੁਤ ਵੱਡੀ ਗੱਲ ਥੋੜੀ ਜੀ।
ਬਹੁਤ ਵੱਡੀ ਗੱਲ ਨਹੀਂ, ਸੋਲਾਂ ਸੌ ਰੁਪਏ ਦੀ ਜੋੜੀ,
ਸੋਲਾਂ ਸੌ ਰੁਪਏ ਦੀ ਜੋੜੀ।
ਸੋਲਾਂ ਸੌ ਦੀ ਆ ਦੋ ਪੀਸ ਦੀ ਪੂਰੀ ਕੱਪੜਾ ਚੜ ਕੇ ਮਟੀਰੀਅਲ ਦੇ ਨਾਲ ਜੋੜੀ ਪ੍ਰੋਪਰ।
ਸਰ, ਆ ਜਿੱਦਾਂ ਬਣਿਆ ਹੋਇਆ ਮੈਂ ਇਦਾਂ ਹੀ ਲੈ ਕੇ ਜਾਣਾ ਸੋਲਾਂ ਸੌ ਚ।
ਬਿਲਕੁਲ ਬਿਲਕੁਲ ਜੀ, ਸੋਲਾਂ ਸੌ।
ਆ ਲਓ ਜੀ, ਸਭ ਤੋਂ ਪਹਿਲਾਂ ਬਹੁਤ ਵੱਡਾ ਧਮਾਕਾ ਕਰਤਾ, ਪੰਜਾਬ ਹਿੱਲੇਗਾ, ਬਾਜ਼ਾਰ ਹਿੱਲੇਗਾ। ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਚਾਰ ਚਾਰ ਹਜ਼ਾਰ ਰੁਪਏ ਦੀ ਗੱਦਿਆਂ ਦੀ ਜੋੜੀ ਲੈਂਦੇ ਹੋ, ਇੱਥੇ ਆਓ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਗੱਦਿਆਂ ਦੀ ਜੋੜੀ ਲੈ।
ਇੱਕ
ਬ੍ਰਾਂਡਡ ਚੀਜ਼ਾਂ ਦੇ ਰਹੇ ਆ, ਸੌ ਪਰਸੈਂਟ ਸੈਟੀਸਫੈਕਸ਼ਨ ਦੇ ਰਹੇ ਆ, ਬਹੁਤ ਸੁਪਰ ਕੁਆਲਿਟੀ ਆ। ਬਾਜ਼ਾਰ ਦਾ ਰੇਟ ਪੰਜ ਹਜ਼ਾਰ ਪਚਵੰਜਾ ਸੌ, ਚੌਵੀ ਸੌ ਰੁਪਏ ਚ, ਚੌਵੀ ਸੌ ਰੁਪਏ ਚ ਜੋੜੀ ਦੇ ਦਿਆਂਗੇ।
ਅੱਗੇ ਆਜੋ ਜੀ, ਇਹ ਜੋੜੀ ਲੈ ਜਾਓ ਜੀ ਅਠੱਤੀ ਸੌ ਰੁਪਏ ਦੀ, ਬਾਜ਼ਾਰ 'ਚ ਸੱਤ ਹਜ਼ਾਰ ਦੀ ਮਿਲਦੀ ਹੈ।
ਅੱਠ ਦੇਖੋ ਜੀ, ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ ਗੱਦਿਆਂ ਦਾ ਇਸ ਵੇਲੇ ਇਹ ਕੌਮਫੀਵਲ ਮੈਟਰਸ। ਬਾਜ਼ਾਰ 'ਚ ਸੱਤ ਹਜ਼ਾਰ ਰੁਪਏ, ਸਾਡਾ ਰੇਟ ਅਠੱਤੀ ਸੌ ਸਾਨੂੰ ਅਸੀਂ ਦੇ ਦਿਆਂਗੇ। ਇੱਥੇ ਦੇਖੋ, ਕਿਤੇ ਦਰਦ ਦੂਰ ਹੁੰਦਾ, ਢੂਈਆਂ ਢਾਈਆਂ ਦੁਖਦੀਆਂ, ਉਹ ਵੀ ਕਹਿੰਦੇ ਠੀਕ ਕਰ ਦਿੰਦੇ ਆ। ਬੈਸਟ ਡੀਲ ਆ, ਬੈਸਟ ਪ੍ਰੋਡਕਸ਼ਨ ਆ, ਤੀਹ ਸਾਲ ਤੱਕ ਦਾ ਐਕਸਪੀਰੀਅੰਸ ਹੈਗਾ। ਹੋਰ ਵੀ ਇਹਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਲਿਖੀਆਂ ਹੈਗੀਆਂ।
ਬਿਲਕੁਲ ਹੈਗੀਆਂ ਜੀ, ਬਿਲਕੁਲ
ਐਦਾਂ ਦੇ ਗੱਦੇ ਬਾਜ਼ਾਰ 'ਚ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਦੇ ਮਿਲਦੇ ਆ।
ਸਰ, ਮਿਲਦੇ ਬਾਰਾਂ ਹਜ਼ਾਰ ਰੁਪਏ ਦੇ, ਛਿਆਲੀ ਸੌ ਰੁਪਏ ਦੀ ਜੋੜੀ, ਛਿਆਲੀ ਸੌ ਦੀ ਜੋੜੀ।
ਛਿਆਲੀ ਸੌ ਦੀ ਦੇਖੋ, ਜਿੰਨੇ ਦਾ ਬਾਜ਼ਾਰ 'ਚ ਇੱਕ, ਉਨੇ ਦੀਆਂ ਅਸੀਂ ਤਿੰਨ ਦੇ ਦੇਣੀਆਂ ਇੱਥੇ।
ਇਸ ਤੋਂ ਇਸ ਤੋਂ ਬਾਅਦ ਅੱਗੇ ਆ ਜਾਓ, ਅਗਰ ਚਾਰ ਇੰਚੀ ਨਹੀਂ ਚਾਹੀਦਾ, ਪੰਜ ਇੰਚੀ ਚੁਰੰਜਾ ਸੌ ਦੀ ਜੋੜੀ।
ਅੱਛਾ, ਇਹ ਚੁਰੰਜਾ ਸੌ ਦੀ ਆ ਗਈ ਜੀ।
ਇਹ ਅਗਰ ਕੋਈ ਬਿਲਕੁਲ ਸੌਫਟ ਗੱਦਾ ਕਹਿੰਦਾ ਹੈ, ਆਹ ਦੇਖੋ ਫੋਮ ਦਾ ਬਿਲਕੁਲ ਸੌਫਟ ਮਟੀਰੀਅਲ ਦੇ ਵਿੱਚ, ਇਹ ਪੈਂਹਠ ਸੌ ਰੁਪਏ ਦੀ ਜੋੜੀ।
ਹੂੰ ਆ ਤੁਸੀਂ ਚੈੱਕ ਕਰ ਲਓ, ਹੈਰਾਨ ਹੋ ਜਾਓਗੇ ਜਿੰਨੇ ਤੁਹਾਡੇ ਪੈਸੇ ਬਚਣੇ ਆ। ਹੁਣ ਦੁਕਾਨਾਂ ਤੇ ਸ਼ੋਰੂਮਾਂ 'ਚ ਨਾ ਜਾਓ, ਸਿੱਧਾ JALANDHAR ਕੌਮਫੀਵਲ ਮੈਟਰ ਦੀ ਫੈਕਟਰੀ ਤੇ ਆ ਜਾਓ, ਵੱਡੇ ਫਾਇਦੇ। ਹੁਣ ਤੁਹਾਨੂੰ ਅਸੀਂ ਥੋੜ੍ਹੀ ਜਿਹੀ ਹੋਰ ਉੱਪਰਲੀ ਰੇਂਜ ਵੀ ਦੱਸਦੇ ਹਾਂ। ਸਰ, ਕੋਈ ਕਹਿੰਦੇ ਸਾਨੂੰ ਵਨ ਪੀਸ ਚਾਹੀਦਾ, ਕੋਈ ਕਹਿੰਦੇ ਵੀ ਸਾਨੂੰ ਪੱਚੀ ਹਜ਼ਾਰ, ਤੀਹ ਹਜ਼ਾਰ ਵਾਲੇ ਚਾਹੀਦੇ, ਉਹ ਵੀ ਰੇਂਜਸ ਹੈਗੀਆਂ।
ਬਿਲਕੁਲ ਬਿਲਕੁਲ ਬਿਲਕੁਲ, ਹਰ ਰੇਂਜ ਮਿਲਦੀ ਹੈ ਸਾਡੇ ਕੋਲ। ਸਾਡੇ ਕੋਲ ਮੋਰ ਦੈਨ ਅੱਸੀ ਤਰ੍ਹਾਂ ਦੇ ਗੱਦੇ ਬਣਦੇ ਆ। ਹੁਣ ਬੰਦਾ ਕੋਈ ਕਹਿੰਦਾ ਛੇ ਹਜ਼ਾਰ ਰੁਪਏ ਵਾਲੀ ਜੋੜੀ ਮੈਨੂੰ ਵਨ ਪੀਸ ਚਾਹੀਦੀ ਹੈ, ਆਹ ਦੇਖੋ ਵਨ ਪੀਸ ਵੀ ਇੱਥੇ ਬਣਦਾ ਹੈ।
ਹੂੰ
ਇਹਦੇ 'ਚ ਅਸੀਂ ਥੋੜਾ ਜਿਹਾ ਡਿਫਰੈਂਸ ਕਰ ਦਿੰਦੇ ਆ, ਮੋਟਾਈ ਵਧਾਤੀ ਪਹਿਲੀ ਗੱਲ, ਕੱਪੜੇ ਦੀ ਕੁਆਲਿਟੀ ਇੰਪਰੂਵ ਕਰਤੀ, ਇਹਦੀ ਇੱਕ ਥਾਂ ਤੇ ਹੈਗੀ ਹੈ ਕੁਲਟਿੰਗ, ਇਹ ਦੋਨੋਂ ਥਾਂ ਤੇ ਕੁਲਟਿੰਗ ਕਰਤੀ।
ਜੀ ਹੂੰ ਜੀ ਜੀ
ਇਹਦਾ ਡਿਫਰੈਂਸ ਥੋੜਾ ਜਿਹਾ ਪੈਂਦਾ, ਦੋ ਢਾਈ ਹਜ਼ਾਰ ਰੁਪਈਆ ਅਪਰੋਕਸੀਮੇਟ ਪੈਂਦਾ ਹੈ, ਕਿਉਂਕਿ ਵਨ ਪੀਸ ਦੇ ਵਿੱਚ ਜਦੋਂ ਅਸੀਂ ਮਟੀਰੀਅਲ ਲੈਂਦੇ ਥੋੜਾ ਜਿਹਾ ਕੋਸਟਲੀ ਆਉਂਦਾ ਹੈ।
ਜੀ ਹੂੰ
ਹੁਣ ਆਹ ਦੇਖੋ, ਇਹ 'ਚ ਪਿਓਰ ਇਹ 'ਚ ਫੋਮ ਲੱਗੀ ਹੈ ਉੱਪਰਲੀ ਹਾਈ ਡੈਂਸਿਟੀ ਦੀ, ਜਿਹੜੀ ਘੱਟ ਤੋਂ ਘੱਟ ਪੰਜ ਪੰਜ ਛੇ ਛੇ ਸਾਲ ਦੀ ਲਾਈਫ ਹੈ।
ਹੂੰ
ਇਹ ਦਸ ਦਸ ਸਾਲ ਖਰਾਬ ਵੀ ਨਹੀਂ ਹੁੰਦੀਆਂ ਸਰ, ਰੀਅਲੀ ਨਹੀਂ ਹੁੰਦੀਆਂ ਖਰਾਬ।
ਓਕੇ ਹੂੰ
ਇਹ ਵਿਚਲਾ ਜਿਹੜਾ ਪੀ ਐਚ ਡੀ ਮਟੀਰੀਅਲ ਲੱਗਾ, ਇਹ ਪੰਜ ਪੰਜ ਸੱਤ ਸੱਤ ਸਾਲ ਖਰਾਬ ਨਹੀਂ ਹੁੰਦੇ।
ਦੇਖੋ, ਤੁਹਾਡੇ ਬਜਟ ਅਨੁਸਾਰ ਜਿੱਦਾਂ ਚੀਜ਼ ਤੁਸੀਂ ਲੈਣੀ ਲੈ ਲਓ। ਨਾਲੇ ਵੱਡੀ ਗੱਲ ਇਹ ਆ, ਆਹ ਦੇਖੋ, ਸਾਰੀ ਚੀਜ਼ ਨੰਗੀ ਕਰਕੇ ਤੁਹਾਨੂੰ ਦਿਖਾਤੀ ਆ। ਇੱਥੇ ਚੀਟਿੰਗ ਨਹੀਂ, ਧੋਖਾ ਧੜੀ ਕੁਛ ਨਹੀਂ, ਜੋ ਹੈਗਾ ਕਲੀਅਰ ਕੱਟ ਦੱਸ ਰਹੇ ਅਸੀਂ।
ਇੱਕ ਇੱਕ ਚੀਜ਼ ਹੋਰ ਹੈ, ਕਸਟਮਰ ਆਂਦੇ ਸਾਡੇ ਕੋਲ, ਕਹਿੰਦੇ ਜੀ ਇਹ ਗੱਦਾ ਬਣਿਆ, ਸਾਨੂੰ ਕਿੱਦਾਂ ਪ੍ਰੂਫ ਹੋਏਗਾ ਕਿ ਜਿਹੜਾ ਤੁਹਾਡੇ ਕੋਲ ਅੰਦਰ ਰਾਅ ਮਟੀਰੀਅਲ ਪਿਆ ਕਿ ਤੁਸੀਂ ਵਾਕਈ ਉਹ ਲਗਾਉਂਦੇ ਹੋ?
ਹੂੰ ਹੂੰ
ਜੇ ਕੋਰਾ ਬਣਿਆ ਦੇਖਣਾ, ਕੋਰਾ ਸਾਹਮਣੇ ਬਣਵਾ ਲਓ। ਅਗਰ ਨਹੀਂ, ਅਗਰ ਕਸਟਮਰ ਕਹਿੰਦਾ ਕਿ ਨਹੀਂ ਜੀ ਮੈਨੂੰ ਕੋਰੇ ਦੇ ਨਾਲ ਕੋਈ ਮਤਲਬ ਨਹੀਂ, ਮੈਨੂੰ ਆਹ ਗੱਦਾ ਪਸੰਦ ਹੈ, ਮੈਨੂੰ ਇਹ ਗੱਦਾ ਖੋਲ ਕੇ ਦਿਖਾਓ ਕਿੱਦਾਂ ਦਾ।
ਹੂੰ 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 ਹੂੰ
ਇਹਦੇ 'ਚ ਕਰਨਾ ਕੁਛ ਨਹੀਂ ਹੈ, ਗੱਦਾ ਸਿੰਪਲੀ ਖੋਲਤਾ ਗਾਹਕ ਦੇ ਸਾਹਮਣੇ ਹੀ, ਉਹ ਅਸੀਂ ਖੋਲ ਦਿੰਦੇ, ਸਾਨੂੰ ਕੋਈ ਡਰ ਨਹੀਂ ਹੈਗਾ ਜੀ।
ਅੱਛਾ, ਖੋਲ ਦਿੰਦੇ ਹੋ? ਹੂੰ
ਚਾਹੇ ਜੋ ਮਰਜ਼ੀ ਮਟੀਰੀਅਲ। ਆਹ ਦੇਖੋ, ਸੇਮ ਉਹੀ ਹਾਈ ਡੈਂਸਿਟੀ ਦਾ ਮਟੀਰੀਅਲ ਉਧਰ ਹੈ, ਥੱਲੇ ਬੌਂਡਡ ਹੈ, ਥੱਲੇ ਪੀ ਐਚ ਡੀ ਹੈ, ਕੋਈ ਲੁਕੋ ਨਹੀਂ।
ਜੀ। ਹੂੰ
ਇਹ ਤਿੰਨ ਚੀਜ਼ਾਂ ਦਾ ਮੇਨ ਮੁੱਲ ਹੈ।
ਹੂੰ
ਜਿੰਨੀ ਹਾਈ ਡੈਂਸਿਟੀ ਕੁਆਲਿਟੀਆਂ ਜਾਂਦੀ ਜਾਣਗੀਆਂ, ਉਦਾਂ ਸੇਮ ਟੂ ਸੇਮ ਇਹਦੇ ਮਟੀਰੀਅਲ ਦੀ ਕੋਸਟਿੰਗ ਉੱਪਰ ਥੱਲੇ ਚੱਲਦੀ ਰਹਿੰਦੀ
ਦੇਖੋ, ਮੈਂ ਚੈਲੰਜ ਕਰਦਾ ਪੂਰੇ ਪੰਜਾਬ 'ਚ ਕਿਸੇ ਨੇ ਇਦਾਂ ਸਫਾਈ ਦੇ ਨਾਲ ਇਦਾਂ ਖੋਲ ਕੇ ਤੁਹਾਨੂੰ ਸੱਚ ਨਹੀਂ ਕਿਸੇ ਨੇ ਦੱਸਣਾ। ਇੱਥੇ ਜਿਹੜਾ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਆ।
ਹੈ। ਇੱਕ ਚੀਜ਼ ਹੋਰ, ਆਹ ਦੇਖੋ, ਹੁਣ ਗੱਦਾ ਇੱਥੇ ਬਣਦਾ ਪਿਆ, ਇਹਦੇ ਵਿੱਚ ਵੀ ਸੇਮ ਮਟੀਰੀਅਲ ਉਹੀ ਇਸੇ ਸਰ ਤਰੀਕੇ ਨਾਲ ਅਸੀਂ ਯੂਜ਼ ਕੀਤਾ ਹੋਇਆ। ਆਹ ਦੇਖੋ, ਹੁਣ ਆਹ ਮਟੀਰੀਅਲ ਹੈ, ਇਹ ਵੀ ਮਟੀਰੀਅਲ ਸੇਮ ਉਸੇ ਤਰੀਕੇ ਨਾਲ ਅਸੀਂ ਯੂਜ਼ ਕੀਤਾ ਹੋਇਆ, ਇਹ 'ਚ ਕੋਈ ਲੁਕੋ ਨਹੀਂ ਹੈ।
ਹੂੰ ਹੂੰ ਸੋ ਤੁਸੀਂ ਇੱਥੇ ਆ ਦੇਖੋ, ਆਪਣੀ ਮਰਜ਼ੀ ਦਾ ਸਾਈਜ਼ ਲੈ ਕੇ ਤੁਸੀਂ ਇੱਥੋਂ ਬਣਾ ਸਕਦੇ ਹੋ। ਦੇਖੋ, ਨਾਲ ਦੀ ਨਾਲ ਇੱਥੇ ਮਸ਼ੀਨ ਚੱਲਦੀ ਆ, ਗੱਦਾ ਬਣ ਰਿਹਾ ਆ, ਹਰ ਇੱਕ ਤਰ੍ਹਾਂ ਦੀ ਆਪਸ਼ਨ ਤੁਹਾਡੇ ਕੋਲ ਹੈਗੀ ਆ।
ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਦੇਖੋ ਕਿ ਜਿਹੜੇ ਜਿੱਦਾਂ ਅਸੀਂ ਗੁਰੂ ਘਰ ਲਈ ਸ਼ੀਟਾਂ ਲੈਂਦੇ ਆ ਥੱਲੇ, ਆਹ ਜ਼ਮੀਨ ਤੇ ਵਿਛਾਉਣ ਲਈ ਜਾਂ ਯੋਗਾ ਮੈਟ ਲਈ ਸ਼ੀਟਾਂ ਚੱਲਦੀਆਂ, ਇਹ ਈਵਨ ਗੱਦਿਆਂ 'ਚ ਪਾ ਪਾ ਕੇ ਨਾ ਇਹਦੇ 'ਚ ਬਣਾ ਬਣਾ ਕੇ ਦੇ ਦਿੰਦੇ ਆ।
ਹੂੰ ਹਾਂਜੀ। ਹੂੰ
ਈਵਨ ਤੁਸੀਂ ਸੋਲਾਂ ਸੌ ਦਾ ਵੀ ਗੱਦਾ ਮੈਂ ਖੋਲ ਕੇ ਦਿਖਾ ਦਿੰਦਾ, ਉਹਦੇ ਵਿੱਚ ਵੀ ਹਾਈ ਡੈਂਸਿਟੀ ਦੀ ਮਟੀਰੀਅਲ ਯੂਜ਼ ਕੀਤਾ, ਹਲਕਾ ਕੋਈ ਨਹੀਂ ਕੀਤਾ।
ਹੂੰ ਜੀ। ਦੇਖੋ, ਬਾਜ਼ਾਰ 'ਚ ਜਿਹੜਾ ਇਦਾਂ ਦਾ ਲੋਅਰ ਕੁਆਲਿਟੀ ਦਾ ਕੱਪੜਾ ਜਾਂ ਸਮਾਨ ਪਾ ਕੇ ਗੱਦੇ ਬਣਾਉਂਦੇ, ਉਹ ਵੀ ਤੁਹਾਨੂੰ ਮਹਿੰਗੇ ਮਿਲਦੇ ਆ, ਪਰ ਇੱਥੇ ਹਾਈ ਕੁਆਲਿਟੀ ਦਾ ਸਮਾਨ ਰੇਟ ਵੀ ਬਾਜ਼ਾਰ ਨਾਲੋਂ ਅੱਧੇ ਨਾਲੋਂ ਵੀ ਜ਼ਿਆਦਾ ਘੱਟ ਇੱਥੇ ਦੇਈ ਜਾਂਦੇ ਆ। ਦੇਖੋ, ਸਾਡੇ ਕੋਲ ਰਾਅ ਮਟੀਰੀਅਲ ਕਿੰਨਾ ਆ, ਤੁਸੀਂ ਇੱਥੋਂ ਚੈੱਕ ਕਰ ਲਓ ਤੁਹਾਡੇ ਬਜਟ ਅਨੁਸਾਰ, ਚਾਹੇ ਸੋਲਾਂ ਸੌ ਦਾ ਲੈ ਲਓ ਗੱਦਾ, ਚਾਹੇ ਪੰਦਰਾਂ ਹਜ਼ਾਰ ਦਾ ਲੈ ਲਓ।
ਪਤਾ ਲੱਗਦਾ ਹਰ ਹਰ ਡੈਂਸਿਟੀ ਦੇ ਉੱਤੇ।
ਜਿਹੜੇ ਬਾਜ਼ਾਰ 'ਚ ਪੰਜਾਹ ਪੰਜਾਹ ਹਜ਼ਾਰ ਦੇ ਤੁਸੀਂ ਆਨਲਾਈਨ ਗੱਦੇ ਲੈਂਦੇ ਹੋ, ਇੱਥੇ ਤੁਹਾਨੂੰ ਵੀਹ ਵੀਹ ਹਜ਼ਾਰ ਦੇ ਦੇਣੇ ਆ। ਹਰ ਇੱਕ ਲਈ ਰਾਇਲ ਤੋਂ ਰਾਇਲ, ਲਗਜ਼ਰੀ ਤੋਂ ਲਗਜ਼ਰੀ ਗੱਦੇ ਤੇ ਬਜਟ ਤੋਂ ਬਜਟ ਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ।
ਤੱਕੜ ਸਾਹਿਬ, ਜਿੱਦਾਂ ਹੁਣ ਅਸੀਂ ਰਾਅ ਮਟੀਰੀਅਲ ਦਿਖਾਇਆ, ਹੁਣ ਉਹੀ ਚੀਜ਼ਾਂ ਬਣ ਕੇ ਨਾ ਆ ਅਲੱਗ-ਅਲੱਗ ਤਰ੍ਹਾਂ ਦੀ ਆ ਜਾਂਦੀ ਹੈ।
ਹੂੰ ਹੂੰ
ਇਹ ਕੁਆਲਿਟੀ ਅਲੱਗ ਹੈ, ਇਹ ਦਸ ਸਾਲ ਚੱਲਣ ਵਾਲਾ ਗੱਦਾ ਹੈ, ਈਜ਼ੀਲੀ ਦਸ ਸਾਲ ਚੱਲੇਗਾ।
ਠੀਕ ਆ। ਹੂੰ
weight ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਚਾਲੀ ਕਿਲੋ ਦਾ ਗੱਦਾ ਹੈ ਔਰ ਈਜ਼ੀਲੀ ਇਹਦੀ ਪੰਜ ਸਾਲ ਦੀ ਅਸੀਂ ਗਾਰੰਟੀ ਦਿੰਦੇ ਵਿਦ ਬਿੱਲ।
ਜੀ। ਹੂੰ
ਇਸ ਤੋਂ ਬਾਅਦ ਅਗਲਾ ਆ ਗਿਆ, ਜਿੱਦਾਂ ਕੋਈ ਬਜ਼ੁਰਗ ਬੰਦੇ ਹੋਣ, ਇਹ ਉਹਨਾਂ ਲਈ ਗੱਦਾ ਹੈ। ਬੈਠ ਕੇ ਦੇਖੋ, ਇਹ ਨਾ ਹਾਰਡ ਹੈ ਨਾ ਸੌਫਟ ਹੈ, ਔਰ ਇਹ ਗੱਦਾ ਛੇ ਸਾਢੇ ਛੇ ਇੰਚ ਮੋਟਾ ਹੈਗਾ, ਇਹ ਵੀ ਈਜ਼ੀਲੀ ਸੱਤ ਅੱਠ ਸਾਲ ਮਜ਼ੇ ਨਾਲ ਚੱਲ ਜਾਏਗਾ।
ਜੀ ਜੀ। ਹੂੰ ਠੀਕ ਹੈ
ਨਾ ਦੇਖੋ weight ਦੇ ਵਿੱਚ ਕਿੰਨਾ ਲਾਈਟ ਹੈਗਾ ਜੀ।
ਜੀ।
ਇਹ ਗੱਦੇ ਦੀ ਕੀਮਤ ਸਿਰਫ ਪਚੱਤਰ ਸੌ ਰੁਪਏ ਹੈ, ਵਨ ਪੀਸ ਦੇ ਪਚੱਤਰ ਸੌ ਰੁਪਏ।
ਅੱਛਾ, ਵਨ ਪੀਸ ਦੇ ਵਿੱਚ ਵੀ
ਇਹਦੀ ਪੰਜ ਸਾਲ ਦੀ ਈਜ਼ੀਲੀ ਲਾਈਫ ਹੈਗੀ ਹੈ, ਪੰਜ ਤੋਂ ਛੇ ਸਾਲ।
ਇਹ ਜੇ ਬਾਜ਼ਾਰ 'ਚ ਆਉਂਗੇ ਤਾਂ ਸਤਾਰਾਂ ਅਠਾਰਾਂ ਹਜ਼ਾਰ, ਸੋਲਾਂ ਹਜ਼ਾਰ ਦਾ, ਇੱਥੇ ਪਝੱਤਰ ਸੌ ਦੇ ਵਿੱਚ।
ਕਿਉਂ ਕਸਟਮਰ ਨੂੰ ਪਤਾ ਨਹੀਂ ਹੁੰਦਾ। ਹੁਣ ਆ ਇੱਕ ਗੱਦਾ ਹੈਗਾ, ਇਹਨੂੰ ਵੀ ਅਸੀਂ ਇਹ ਤਿੰਨ ਚਾਰ ਲੇਅਰ 'ਚ ਗੱਦਾ ਬਣਦਾ, ਇੱਕ ਦੋ ਤਿੰਨ ਲੇਅਰਸ ਦੇ ਵਿੱਚ ਗੱਦਾ ਬਣਦਾ।
ਹੂੰ
ਇਹ ਵੀ ਬਹੁਤ ਅੱਛੀ ਕੁਆਲਿਟੀ ਦਾ, ਬਜ਼ੁਰਗਾਂ ਲਈ ਹੈ।
ਜੀ।
ਰੇਂਜ ਤੇਰਾਂ ਚੌਦਾਂ ਹਜ਼ਾਰ ਤੱਕ ਗੱਦਾ ਤਿਆਰ ਹੋ ਜਾਂਦਾ,
ਜੇ ਕਿਸੇ ਦੇ ਬੈਕ ਪੈਨ ਆ ਜਾਂ ਸਪੈਸ਼ਲ ਡਾਕਟਰ ਕਹਿੰਦੇ ਆ।
ਬਹੁਤ ਫਸਟ ਕਲਾਸ ਗੱਦਾ ਤੇ
ਠੀਕ ਹੈ। ਮੈਂ ਸਰ ਇਹ ਤਾਂ ਦੇਖ ਲਿਆ ਵੀ ਹਰ ਇੱਕ ਬਜਟ ਦੇ ਵਿੱਚ ਲਗਜ਼ਰੀ ਤੋਂ ਲਗਜ਼ਰੀ, ਪਰ ਜੇ ਕਿਸੇ ਨੇ ਐਨ ਆਰ I customer ਦੇਖ ਰਹੇ ਆ, ਬਾਹਰਲੇ ਮੁਲਕਾਂ 'ਚ ਮੰਗਵਾਉਣੇ, ਉਹਨਾਂ ਉਹ ਕਿੱਦਾਂ ਸੀ?
ਹਰ ਬਜਟ ਦੇ। ਉਹ ਇਦਾਂ ਹੈ, ਬਾਹਰਲੇ ਮੁਲਕ ਦੇ ਵਿੱਚ ਕੀ ਹੈਗਾ, ਸਭ ਤੋਂ ਜ਼ਿਆਦਾ ਨਾ ਸੌਫਟ ਗੱਦਾ ਵਿਕਦਾ, ਲੇਕਿਨ ਮੇਰੇ ਕੋਲ ਬਹੁਤ ਪੰਜਾਬੀ ਭਰਾ ਆਉਂਦੇ ਆ, ਉਹ ਇੱਥੋਂ ਹਾਰਡ ਬਣਵਾ ਕੇ ਲੈ ਕੇ ਜਾਂਦੇ ਗੱਦਾ ਇਦਾਂ ਦਾ, ਇੰਨਾ ਮੋਟੇ ਹਾਈਟ ਦੇ ਵਿੱਚ, ਕਿਉਂਕਿ ਉੱਥੇ ਬੈੱਡਸ ਕਾਫੀ ਅਲੱਗ ਸਟਾਈਲ ਦੇ ਬਣਦੇ ਆ।
ਹੂੰ ਹੂੰ ਹਾਂਜੀ, ਛੋਟੇ ਹੁੰਦੇ ਥੱਲਿਓਂ।
ਹਾਂਜੀ, ਇੰਨੇ ਮੋਟੇ ਮੋਟੇ ਗੱਦੇ ਬਣ ਕੇ ਜਾਂਦੇ ਆ, ਉਹ ਇਸ ਸਟਾਈਲ ਨਾਲ ਬਣਦੇ ਆ, ਹਾਰਡ ਦੇ ਹਾਰਡ, ਸੌਫਟ ਦੇ ਸੌਫਟ। ਅਗਰ ਰੇਟਸ ਦੇਖੀਏ ਬਾਹਰਲੇ ਹਿਸਾਬ ਨਾਲ ਤੇ ਸਮਝ ਲਓ ਕਿ ਜਿੰਨੇ ਦੇ ਇੱਥੋਂ ਪੰਜ ਗੱਦੇ ਜਾਣੇ, ਉੱਥੇ ਦਾ ਇੱਕ ਗੱਦਾ ਬਣਦਾ, ਇੰਨਾ ਰੇਟਸ ਦਾ ਡਿਫਰੈਂਸ ਹੁੰਦਾ।
ਹੂੰ ਹੂੰ
ਔਰ ਲਾਈਫ ਉਹਦੀ ਘੱਟ ਤੋਂ ਘੱਟ ਮੇਰੇ ਹਿਸਾਬ ਦੇ ਨਾਲ ਅੱਠ ਦਸ ਸਾਲ ਕਿਤੇ ਨਹੀਂ ਗੱਦਾ ਜਾਂਦਾ।
ਸੋ ਸਪੈਸ਼ਲੀ ਜਿੰਨੇ ਐਨ ਆਰ ਆਈ ਭੈਣ ਭਰਾ ਦੇਖ ਰਹੇ ਆ, ਤੁਸੀਂ ਕਿਸੇ ਵੀ ਕੰਟਰੀ 'ਚ ਹੈਗੇ ਆ, ਤੁਸੀਂ ਗੱਦੇ ਬਣਾਉਣੇ ਆ, ਤੁਸੀਂ ਆਪਣੇ ਆਰਡਰ ਤੇ ਗੱਦੇ ਬਣਾ ਸਕਦੇ ਹੋ। ਸਾਈਜ਼ ਤੇ ਤੁਸੀਂ ਜੋੜੀ ਲੈਣੀ ਆ ਜਾਂ ਵਨ ਪੀਸ ਬਣਾਉਣਾ, ਤੁਸੀਂ ਮੋਟੇ ਬਣਾਉਣੇ ਆ, ਤੁਸੀਂ ਪਤਲੇ ਬਣਾਉਣੇ ਆ, ਆਪਣੇ ਆਰਡਰ ਤੇ ਤੁਸੀਂ ਗੱਦੇ ਬਣਵਾ ਕੇ ਆਪਣੀ ਕੰਟਰੀ ਦੇ ਵਿੱਚ ਮੰਗਵਾ ਸਕਦੇ ਆ। ਇੱਥੋਂ ਸ਼ਿਪਿੰਗ ਦੀ ਸਰਵਿਸ ਵੀ ਇਹ ਦੇ ਰਹੇ ਹੈਗੇ ਆ। ਜੇ ਤੁਸੀਂ ਪੰਜਾਬ ਚੋਂ, ਹਰਿਆਣਾ, ਰਾਜਸਥਾਨ, ਦਿੱਲੀ, ਜੰਮੂ, ਹਰ ਕਿਤੇ ਵੀ ਹੋ ਤਾਂ ਵੀ ਤੁਸੀਂ ਮੰਗਵਾ ਸਕਦੇ ਆ। ਸਰ, ਦੁਕਾਨਦਾਰ ਵੀ ਬਹੁਤ ਸਾਰੇ ਇੱਥੇ ਲੈ
ਬਹੁਤ ਆਂਦੇ ਹੈ, ਲੈ ਜਾਂਦੇ, ਲੈ ਕੇ ਜਾਂਦੇ ਹੈ। ਉਹ ਜਿਹੜਾ ਅਸੀਂ ਕਸਟਮ ਦੁਕਾਨਦਾਰਾਂ ਨੂੰ ਰੇਟ ਲਗਾਉਂਦੇ ਹਾਂ, ਉਹੀ ਅਸੀਂ ਕਸਟਮਰ ਨੂੰ ਲਗਾਉਂਦੇ ਹਾਂ।
ਹੂੰ
ਦੂਜੀ ਗੱਲ, ਅਸੀਂ ਜਦੋਂ ਵੀ ਕਿਸੇ ਦਾ ਆਰਡਰ ਫੜਦੇ ਹਾਂ, ਅਸੀਂ ਸਾਨੂੰ ਤਿੰਨ ਚੀਜ਼ਾਂ ਚਾਹੀਦੀਆਂ। ਇੱਕ ਬੈੱਡ ਦਾ ਸਾਈਜ਼ ਕਿੰਨੇ ਬਾਈ ਕਿੰਨਾ ਬੀਡਿੰਗ ਦੇ ਅੰਦਰ, ਦੂਜਾ ਕਿ ਬੰਦੇ ਦੀ ਸਿਟਿੰਗ ਕਿੰਨੀ ਹੈ, weight ਕਿੰਨਾ ਹੈ, ਕਿਉਂਕਿ ਜਿੰਨਾ ਬੰਦੇ ਦਾ ਵਜਨ ਜ਼ਿਆਦਾ ਹੋਏਗਾ ਉਹਨੂੰ ਉਹਨੂੰ ਰੈਜ਼ੋਲੂਸ਼ਨ ਪਾਵਰ ਜ਼ਿਆਦਾ ਚਾਹੀਦੀ ਹੈ।
ਹਾਂਜੀ ਹੂੰ ਹੂੰ
ਹੁਣ ਬੰਦਾ ਹੋਏ, ਉਹਦਾ weight ਹੋਏ ਮੰਨ ਲਓ ਕੋਈ ਸੌ ਕਿਲੋ ਦਾ, ਔਰ ਗੱਦਾ ਮੰਗੇ ਇਹਦੇ ਨਾਲ ਦਾ, ਇਹ ਤਾਂ ਬਹਿ ਜਾਣਾ ਗੱਦਾ, ਫਿਰ ਉਹਨੂੰ ਆਹ ਚੀਜ਼ ਚਾਹੀਦੀ ਹੈ।
ਹੂੰ ਹੂੰ ਹੂੰ
ਅਸੀਂ ਇਹ ਦੋ ਤਿੰਨ ਚੀਜ਼ਾਂ ਦੇਖਦੇ ਹਾਂ। ਤੀਜਾ ਅਸੀਂ ਦੇਖਦੇ ਹਾਂ ਕਸਟਮਰ ਦਾ ਬਜਟ ਕਿੰਨਾ ਹੈ।
ਹੂੰ
ਜਿੰਨਾ ਕਸਟਮਰ ਦਾ ਬਜਟ ਹੈ, ਜਿੰਨਾ ਕਸਟਮਰ ਦਾ weight ਹੈ ਔਰ ਜਿੰਨੀ ਉਹਦੀ ਪੇਇੰਗ ਕਪੈਸਿਟੀ ਹੈ, ਅਸੀਂ ਓਨੇ 'ਚ ਤਿਆਰ ਕਰਕੇ ਦੇ ਦਿੰਦੇ।
ਅੱਛਾ, ਇਹ ਗੱਲਾਂ ਦਾ ਕਦੇ ਕੋਈ ਧਿਆਨ ਦਿੰਦਾ ਨਹੀਂ, ਕੋਈ ਸੁਣਦਾ ਵੀ ਨਹੀਂ, ਕਿਸੇ ਨੂੰ ਪਤਾ ਵੀ ਨਹੀਂ ਜੋ ਤੁਸੀਂ ਜਾਣਕਾਰੀ ਲੋਕਾਂ ਨੂੰ ਦੇ ਰਹੇ ਹੋ।
ਇਸੇ ਸੇਮ ਅਸੀਂ ਚਾਹੇ ਫਰਨੀਚਰ ਲੈ ਲਏ ਉਹ 'ਚ, ਚਾਹੇ ਗੱਦਾ ਲੈ ਲਏ ਉਹ 'ਚ, ਅਸੀਂ ਸੇਮ ਚੀਜ਼ਾਂ ਲੈ ਕੇ ਚੱਲੀ।
ਦੇਖੋ, ਅਸੀਂ ਗੱਦਿਆਂ ਦੀ ਸਾਡੀ ਫੈਕਟਰੀ ਆ, ਅਸੀਂ ਬੈਸਟ ਪ੍ਰਾਈਸ ਦੇ ਰਹੇ ਹਾਂ। ਗੱਦਿਆਂ ਤੋਂ ਇਲਾਵਾ ਤੁਸੀਂ ਬੈੱਡ ਲੈਣੇ ਆ, ਸੋਫੇ ਲੈਣੇ ਆ, ਡਾਈਨਿੰਗ ਟੇਬਲ ਲੈਣੇ ਆ, ਕੋਈ ਵੀ ਸਮਾਨ ਫਰਨੀਚਰ ਤੁਸੀਂ ਲੈ ਸਕਦੇ ਆ। ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੋਂ ਵੀ ਘੱਟ ਰੇਟਾਂ ਦਾ ਅਸੀਂ ਮੁਹੱਈਆ ਕਰਾਉਂਦੇ ਆ।
ਜਿੱਥੇ ਸਾਨੂੰ ਕੁਆਲਿਟੀ 'ਚ ਕੰਪਰੋਮਾਈਜ਼ ਕਰਨਾ ਪਏਗਾ, ਅਸੀਂ ਗਾਹਕ ਦੇ ਅੱਗੇ ਸਤਿ ਸ਼੍ਰੀ ਅਕਾਲ, ਕਿਉਂਕਿ ਅਸੀਂ ਮਾਲ ਵੇਚਣਾ, ਗਾਹਕ ਦਾ ਜਿੰਨਾ ਪੈਸਾ ਲੱਗਾ ਉਹਦੇ ਵਰਥ ਹੋਏ।
ਹੂੰ
ਇਹ ਨਾ ਹੋਏ ਕਿ ਕੱਲ੍ਹ ਆ ਕੇ ਸਾਨੂੰ ਵੀ ਦੋ ਗੱਲਾਂ ਸੁਣਾ ਕੇ ਜਾਏ ਤੇ ਸਾਡੀ ਮਾਰਕੀਟ ਖਰਾਬ ਹੋਏ।
ਹੂੰ ਸੋ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਆ, ਤੁਹਾਨੂੰ ਹਜੇ ਵੀ ਕੋਈ ਸਵਾਲ ਦਾ ਜਵਾਬ ਨਹੀਂ ਮਿਲਿਆ ਤੇ ਨੰਬਰ ਆ ਰਿਹਾ ਜੀ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਜਲੰਧਰ ਦੀ ਸਭ ਤੋਂ ਵੱਡੀ ਫੈਕਟਰੀ ਹੈਗੀ ਆ, ਗੱਦਿਆਂ ਦੀ ਫੈਕਟਰੀ ਆ ਕੌਮਫੀਵੈਲ ਮੈਟਰਸ, ਜਿੱਥੇ ਵਰਲਡ ਵਾਈਡ ਸ਼ਿਪਿੰਗ ਦੀ ਸਰਵਿਸ ਹੈਗੀ ਆ। ਤੁਸੀਂ ਪੰਜਾਬ, ਹਰਿਆਣਾ, ਇੰਡੀਆ ਦੇ ਵੱਖ-ਵੱਖ ਕੋਨਿਆਂ ਦੇ ਲੋਕ, ਦੂਰੋਂ ਦੂਰੋਂ ਲੋਕ ਇੱਥੇ ਆ ਰਹੇ ਆ ਸਿਰਫ ਇਸ ਲਈ ਵੀ ਕੁਆਲਿਟੀ ਮਿਲ ਰਹੀ ਆ ਥੋੜੇ ਪੈਸਿਆਂ 'ਚ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Jalandhar.